ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਮਾਨਸਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ ਮਾਨਸਾ ਦੇ ਬੁਡਲਾਡਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਪੇੜ ਦੀ ਖਬਰ ਸਾਹਮਣੇ ਆਈ ਹੈ ਇਸ ਦੌਰਾਨ ਮਾਨਸਾ ਪੁਲਿਸ ਨੇ ਗੈਂਗਸਟਰ ਪੰਮਾ ਕੁਲਾਣਾ ਨੂੰ ਜ਼ਿੰਦਾ ਕਾਬੂ ਕਰ ਲਿਆ ਹਾਲਾਂਕਿ ਉਸ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਅਤੇ ਜਵਾਬੀ ਗੋਲੀਬਾਰੀ ਦੇ ਵਿੱਚ ਉਸ ਨੂੰ ਵੀ ਗੋਲੀ ਲੱਗੀ ਹੈ ਜ਼ਖਮੀ ਹੋਇਆ ਤੇ ਉਸ ਨੂੰ ਕਾਬੂ ਕਰ ਲਿਆ ਗਿਆ ਦੱਸ ਦਈਏ ਕਿ ਇਲਾਜ ਦੇ ਲਈ ਬੁੱਢਲਾਡਾ ਦੇ ਸਿਵਲ ਹਸਪਤਾਲ ਗੈਂਗਸਟਰ ਪੰਮਾ ਕੁਲਾਣਾ ਨੂੰ ਲਜਾਇਆ ਗਿਆ ਮਿਲੀ ਜਾਣਕਾਰੀ ਦੇ ਮੁਤਾਬਕ ਧਾਰਾ 307 ਦੇ ਤਹਿਤ ਇਹ ਗੈਂਗਸਟਰ ਸੀਆਈਏ ਸਟਾਫ ਦੇ ਕੋਲ ਸੀ ਉਸ ਕੋਲ ਅਸਲਾ ਬਰਾਮਦ ਕਰਨ ਦੇ ਲਈ ਉਸ ਨੂੰ ਬੁੱਢਲਾਡਾ ਲਿਆਂਦਾ ਗਿਆ ਸੀ ਜਿੱਥੇ ਉਸਨੇ ਉਸੇ ਰਿਕਵਰੀ ਪਿਸਤਲ ਦੇ ਨਾਲ ਪੁਲਿਸ ਤੇ ਹੀ ਗੋਲੀਬਾਰੀ ਸ਼ੁਰੂ ਕਰ ਦਿੱਤੀ ਜੋ ਬਰਾਮਦ ਕੀਤੀ ਜਾਣੀ ਸੀ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਉਸ ਦੇ ਪੈਰ ਤੇ ਗੋਲੀ ਚਲਾਈ ਦੱਸਦੇ ਕਿ ਗੈਂਗਸਟਰ परमजीत ਸਿੰਘ ਉਰਫ ਪੰਮਾ ਪਿੰਡ ਕੁਲਾਣਾ ਵਿਰੋਧ ਦੇ ਇੱਕ ਦਰਜਨ ਦੇ ਕਰੀਬ ਮਾਮਲੇ ਦਰਜ ਨੇ ਤਾਂ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਉਸ ਨੂੰ ਬਡਲਾੜਾ ਦੇ ਹੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਰਿਕਵਰੀ ਪਿਸਟਲ ਦੇ ਨਾਲ ਪੁਲਿਸ ਤੇ ਹੀ ਫਾਇਰਿੰਗ ਕੀਤੀ ਗਈ ਹੈ ਤਾਂ ਦੱਸ ਦਈਏ ਕਿ ਪੁਲਿਸ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ ਅਚਾਨਕ ਹੀ ਰਿਕਵਰੀ ਦੇ ਦੌਰਾਨ ਲਜਾਂਦੇ ਹੋਏ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਉਸ ਤੇ ਜਵਾਬੀ ਫਾਇਰਿੰਗ ਕੀਤੀ ਗਈ ਜਿਸ ਦੌਰਾਨ ਕਾਊਂਟਰ ਦੇ ਵਿੱਚ ਉਹ ਜ਼ਖਮੀ ਹੋ ਗਿਆ ਗੈਂਗਸਟਰ ਪੰਮਾ ਕੁਲਾਰਣਾ ਤੇ ਦਰਜਨਾ ਮਾਮਲੇ ਦਰਜ ਨੇ ਤਾਂ ਦੱਸਦੀ ਹੈ ਕਿ ਬਿਲਕੁਲ ਉਸੇ ਤਰੀਕੇ ਦਾ ਮਾਮਲਾ ਹੈ ਜਿਸ ਤਰੀਕੇ ਦਾ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਜੋ ਹੈ ਜੱਸਾ ਹੈਪੋਵਾਲ ਦੇ ਨਾਲ ਐਨਕਾਊਂਟਰ ਹੋਇਆ ਸੀ ਉਹ ਨੂੰ ਵੀ ਰਿਕਵਰੀ ਦੇ ਲਈ ਲੈ ਕੇ ਗਏ ਸੀ ਤਾਂ ਉਸ ਦੇ ਵੱਲੋਂ ਵੀ ਪੁਲਿਸ ਦੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੌਰਾਨ ਜਵਾਬੀ ਫਾਇਰਿੰਗ ਦੇ ਵਿੱਚ ਉਹ ਜ਼ਖਮੀ ਹੁੰਦਾ ਜਿਸ ਦੀ ਕਿ ਮੌਤ ਹੋ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਅਜਿਹੇ ਕਈ ਮਾਮਲੇ ਪਿਛਲੇ ਕੁਝ ਦਿਨਾਂ ਤੋਂ ਸਾਹਮਣੇ ਆਏ ਨੇ ਕਿ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ ਹੈ ਤਾਂ ਦੱਸਦੀ ਹੈ ਕਿ ਇਹ ਵੀ ਬੁਢਲਾ ਦਾ ਦੇ ਵਿੱਚ ਰਿਕਵਰੀ ਦੇ ਲਈ ਲੈ ਕੇ ਗਈ ਸੀ ਜੁੱਥੇ ਕੀ ਇਸੇ ਗੈਂਗਸਟਰ ਪੰਮਾ ਖੁਲਾਣਾ ਦੇ ਵੱਲੋਂ ਪੁਲਿਸ ਤੇ ਰਿਕਵਰੀ ਪਿਸਤਲ ਦੇ ਨਾਲ ਹੀ ਫਾਇਰਿੰਗ ਕਰ ਦਿੱਤੀ ਗਈ ਹੈ ਫਿਲਹਾਲ ਉਸ ਨੂੰ ਕਾਬੂ ਕਰ ਲਿਆ ਗਿਆ ਤੇ ਸਿਵਲ ਹਸਪਤਾਲ ਬੁੱਢਲਾਡਾ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ ਜੁੱਥੇ ਮਾਨਸਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ ਮਾਨਸਾ ਦੇ ਬੁੱਢਲਾਡਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਪੇੜ ਦੀ ਖਬਰ ਸਾਹਮਣੇ ਆਈ ਹੈ ਇਸ ਦੌਰਾਨ ਮਾਨਸਾ ਪੁਲਿਸ ਨੇ ਗੈਂਗਸਟਰ ਪੰਮਾ ਕੁਲਾਣਾ ਨੂੰ ਜ਼ਿੰਦਾ ਕਾਬੂ ਕਰ ਲਿਆ ਹਾਲਾਂਕਿ ਉਸ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਅਤੇ ਜਵਾਬੀ ਗੋਲੀਬਾਰੀ ਦੇ ਵਿੱਚ ਉਸ ਨੂੰ ਵੀ ਗੋਲੀ ਲੱਗੀ ਹੈ ਜ਼ਖਮੀ ਹੋਇਆ ਤੇ ਉਸ ਨੂੰ ਕਾਬੂ ਕਰ ਲਿਆ ਗਿਆ ਦੱਸਦੀ ਹੈ ਕਿ ਇਲਾਜ ਦੇ ਲਈ ਬੁੱਢਲਾਡਾ ਦੇ ਸਿਵਲ ਹਸਪਤਾਲ ਗੈਂਗਸਟਰ ਪੰਮਾ ਕੁਲਾਣਾ ਨੂੰ ਲਜਾਇਆ ਗਿਆ ਮਿਲੀ ਜਾਣਕਾਰੀ ਦੇ ਮੁਤਾਬਕ ਧਾਰਾ 307 ਦੇ ਤਹਿਤ ਇਹ ਗੈਂਗਸਟਰ ਸੀਆਈਏ ਸਟਾਫ ਦੇ ਕੋਲ ਸੀ ਉਸ ਕੋਲੋਂ ਅਸਲਾ ਬਰਾਮਦ ਕਰਨ ਦੇ ਲਈ ਉਸ ਨੂੰ ਬੁੱਢਲਾਡਾ ਲਿਆਂਦਾ ਗਿਆ ਸੀ ਜਿੱਥੇ ਉਸ ਨੇ ਉਸੇ ਰਿਕਵਰੀ ਪਿਸਤਲ ਦੇ ਨਾਲ ਪੁਲਿਸ ਤੇ ਹੀ ਗੋਲੀਬਾਰੀ ਸ਼ੁਰੂ ਕਰ ਦਿੱਤੀ ਜੋ ਬਰਾਮਦ ਕੀਤੀ ਜਾਣੀ ਸੀ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਉਸ ਦੇ ਪੈਰ ਤੇ ਗੋਲੀ ਚਲਾਈ ਦੱਸਦੇ ਕਿ ਗੈਂਗਸਟਰ परमजीत ਸਿੰਘ ਉਰਫ ਪੰਮਾ ਪਿੰਡ ਕੁਲਾਣਾ ਵਿਰੋਧ ਦੇ ਇੱਕ ਦਰਜਨ ਦੇ ਕਰੀਬ ਮਾਮਲੇ ਦਰਜ ਨੇ ਤਾਂ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਉਸ ਨੂੰ ਬਡਲਾੜਾ ਦੇ ਹੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਰਿਕਵਰੀ ਪਿਸਟਲ ਦੇ ਨਾਲ ਪੁਲਿਸ ਤੇ ਹੀ ਫਾਇਰਿੰਗ ਕੀਤੀ ਗਈ ਹੈ ਤਾਂ ਦੱਸ ਦਈਏ ਕਿ ਪੁਲਿਸ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ ਅਚਾਨਕ ਹੀ ਰਿਕਵਰੀ ਦੇ ਦੌਰਾਨ ਲਜਾਂਦੇ ਹੋਏ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਉਸ ਤੇ ਜਵਾਬੀ ਫਾਇਰਿੰਗ ਕੀਤੀ ਗਈ ਜਿਸ ਦੌਰਾਨ ਕਾਊਂਟਰ ਦੇ ਵਿੱਚ ਉਹ ਜ਼ਖਮੀ ਹੋ ਗਿਆ ਗੈਂਗਸਟਰ ਪੰਮਾ ਕੁਲਾਰਣਾ ਤੇ ਦਰਜਨਾ ਮਾਮਲੇ ਦਰਜ ਨੇ ਤਾਂ ਦੱਸਦੀ ਹੈ ਕਿ ਬਿਲਕੁਲ ਉਸੇ ਤਰੀਕੇ ਦਾ ਮਾਮਲਾ ਹੈ ਜਿਸ ਤਰੀਕੇ ਦਾ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਜੋ ਹੈ ਜੱਸਾ ਹੈਪੋਵਾਲ ਦੇ ਨਾਲ ਐਨਕਾਊਂਟਰ ਹੋਇਆ ਸੀ ਉਹ ਨੂੰ ਵੀ ਰਿਕਵਰੀ ਦੇ ਲਈ ਲੈ ਕੇ ਗਏ ਸੀ ਤਾਂ ਉਸ ਦੇ ਵੱਲੋਂ ਵੀ ਪੁਲਿਸ ਦੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੌਰਾਨ ਜਵਾਬੀ ਫਾਇਰਿੰਗ ਦੇ ਵਿੱਚ ਉਹ ਜ਼ਖਮੀ ਹੁੰਦਾ ਜਿਸ ਦੀ ਕਿ ਮੌਤ ਹੋ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਅਜਿਹੇ ਕਈ ਮਾਮਲੇ ਪਿਛਲੇ ਕੁਝ ਦਿਨਾਂ ਤੋਂ ਸਾਹਮਣੇ ਆਏ ਨੇ ਕਿ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ ਹੈ ਤਾਂ ਦੱਸਦੀ ਹੈ ਕਿ ਇਹ ਵੀ ਬੁਢਲਾ ਦਾ ਦੇ ਵਿੱਚ ਰਿਕਵਰੀ ਦੇ ਲਈ ਲੈ ਕੇ ਗਈ ਸੀ ਜੁੱਥੇ ਕੀ ਇਸੇ ਗੈਂਗਸਟਰ ਪੰਮਾ ਖੁਲਾਣਾ ਦੇ ਵੱਲੋਂ ਪੁਲਿਸ ਤੇ ਰਿਕਵਰੀ ਪਿਸਤਲ ਦੇ ਨਾਲ ਹੀ ਫਾਇਰਿੰਗ ਕਰ ਦਿੱਤੀ ਗਈ ਹੈ ਫਿਲਹਾਲ ਉਸ ਨੂੰ ਕਾਬੂ ਕਰ ਲਿਆ ਗਿਆ ਤੇ ਸਿਵਲ ਹਸਪਤਾਲ ਬੁੱਢਲਾਡਾ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ